ਛੁੱਟੀ ਤੇ ਆਏ ਸ਼੍ਰੀ ਹਰਮੰਦਰ ਸਾਹਿਬ ਮੱਥਾ ਟੇਕ ਕੇ ਵਾਪਸ ਆ ਰਹੇ ਫੌਜੀ ਨਾਲ ਵਾਪਰ ਗਿਆ ਮੰਦਭਾਗਾ ਭਾਣਾ, ਹੋ ਗਈ ਮੌਤ। ਮਾਪਿਆਂ ਦਾ ਰੋ ਰੋ ਹੋਇਆ ਬੁਰਾ ਹਾਲ, ਨਹੀਂ ਦੇਖਿਆ ਜਾਂਦਾ ਹਾਲ। ਤੁਸੀਂ ਵੀ ਦੇਖੋ ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ। ਮਾਪਿਆਂ ਦਾ ਚੌਵੀ ਸਾਲ ਦਾ ਪੁੱਤ, ਜਿਸ ਦੇ ਨਾਲ ਇੱਕ ਦਰਦਨਾਕ ਸੜਕ ਹਾਦਸਾ ਵਾਪਰਦਾ ਹੈ, ਚੁੱਕੀ ਉਸ ਦੀ ਮੌਤ ਹੋ ਚੁੱਕੀ ਹੈ ਇਸ ਸੜਕ ਹਾਦਸੇ ਵਿੱਚ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਬਟਾਲਾ ਦੇ ਪਿੰਡ ਭਾਗੋਵਾਲ ਦੇ ਕੋਲ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਪਰਤਦੇ ਸਮੇਂ ਇੱਕ ਦਰਦਨਾਕ ਹਾਦਸਾ ਵਾਪਰਦਾ ਹੈ, ਜੋ ਕਿ ਛੁੱਟੀ ਤੇ ਆਇਆ ਹੋਇਆ ਸੀ ਮਹਿਕਦੀਪ ਸਿੰਘ, ਜਿਸ ਦੀ ਕਿ ਚੌਵੀ ਸਾਲ ਦੀ ਉਮਰ ਸੀ, ਤਾਂ ਉਸ ਦੀ ਹੁਣ ਮੌਤ ਹੋ ਚੁੱਕੀ ਹੈ। ਮਾਂ ਤੇ ਘਰਵਾਲੀ ਦਾ ਰੋ ਰੋ ਕੇ ਬੁਰਾ ਹਾਲ ਹੈ।
ਮੇਰਾ ਪਤੀ ਮਹਿਕਦੀਪ ਸਿੰਘ ਚੌਦਾਂ ਜੂਨ ਨੂੰ ਰਾਤ ਅੱਠ ਵਜੇ ਨਾਲ ਘਰ ਆਇਆ। ਉਹ ਛੇ ਦਿਨ ਦੀ ਛੁੱਟੀ ਆਇਆ ਸੀ। ਉਹਦੀ ਪੋਸਟਿੰਗ ਹੋਈ ਸੀ, ਉਹਨੇ ਸਮਾਨ ਲੈ ਕੇ ਜਾਣਾ ਸੀ। ਅਸੀਂ ਆਪਣੇ ਸਾਹਿਬ ਨੂੰ ਕੱਲ੍ਹ ਛੱਡਣ ਜਾ ਰਹੇ ਸੀ। ਮਹਾਰਾਜ ਦਾ ਪਤਾ ਨਹੀਂ ਕੀ ਭਾਣਾ ਵਰਤਿਆ, ਐਕਸੀਡੈਂਟ ਹੋ ਗਿਆ। ਮੇਰਾ ਸਾਹਿਬ ਨਹੀਂ ਰਿਹਾ। ਮੇਰਾ ਸਾਹਿਬ ਬਹੁਤ ਚੰਗਾ ਸੀ, ਉਹ ਹੀਰਾ ਸੀ, ਉਹਦੇ ਵਰਗਾ।